ਦੁਨੀਆ ਭਰ ਵਿੱਚ ਜੇ ਲੋਕਾਂ ਨੂੰ ਕਿਸੇ ਇੱਕ ਡਰਾਵੇ ਨਾਲ ਲੁੱਟਿਆ ਗਿਆ ਤਾਂ ਉਹ ਹੈ ਜਨਮ ਪੱਤਰੀ ਵਿਚਲਾ ਮੰਗਲੀਕ ਦੋਸ਼। ਬੜੀ ਲੁੱਟ ਪਾਈ, ਬੜੇ ਜੇਬ ਕਤਰਿਆਂ ਨੇ ਜੇਬਾਂ ਕੱਟੀਆਂ। ਪਰ ਕੀ ਤੁਹਾਡੇ ਵਿਆਹ ਵਿੱਚ ਹਮੇਸ਼ਾ ਰੁਕਾਵਟਾਂ ਆਉਂਦੀਆਂ? ਕੀ ਤੁਹਾਡਾ ਵਿਆਹੁਤਾ ਜੀਵਨ ਹਮੇਸ਼ਾ ਕਲੇਸ਼ ਜਾਂ ਤਣਾਅ ਨਾਲ ਭਰਿਆ ਰਹਿੰਦਾ? ਤਾਂ ਫਿਰ ਹੋ ਸਕਦਾ ਤੁਹਾਡੀ ਕੁੰਡਲੀ 'ਚ ਮੰਗਲੀਕ ਦੋਸ਼ ਹੋਵੇ। ਲੱਖਾਂ ਲੋਕ ਇਸ ਦੋਸ਼ ਕਾਰਨ ਪਰੇਸ਼ਾਨ ਆ, ਫਿਰ ਕੀ ਹੋਇਆ? ਚਿੰਤਾ ਕਿਉਂ? ਕਾਰਨ ਮੈਂ ਇੱਕ ਵੀਡੀਓ ਬਣਾਈ ਸੀ ਜਿਸ ਵਿੱਚ ਮੈਂ ਮੰਗਲੀਕ ਦੋਸ਼ ਕੀ ਹੈ ਔਰ ਆਪਣੀ ਜਨਮ ਪੱਤਰੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਇਸ ਮੰਗਲੀਕ ਦੋਸ਼ ਨੂੰ ਪਛਾਣ ਸਕਦੇ ਹੋ, ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਸਮਝਾਇਆ ਸੀ। ਜੇ ਕਿਸੇ ਕੋਲੋਂ ਉਹ ਵੀਡੀਓ ਮਿਸ ਹੋ ਚੁੱਕੀ ਹੈ ਤਾਂ ਪਿਛਲੇ ਇੱਕ ਦੋ ਮਹੀਨਿਆਂ 'ਚ ਸਕਰੋਲ ਕਰ ਲਓ, ਤੁਹਾਨੂੰ ਉਹ ਵੀਡੀਓ ਮਿਲ ਜਾਏਗੀ। ਤੁਸੀਂ ਧਿਆਨ ਨਾਲ ਉਸ ਵੀਡੀਓ ਨੂੰ ਸੌਖੇ ਤਰੀਕੇ ਨਾਲ ਇੰਨੇ ਕੁ ਕਾਬਲ ਬਣ ਜਾਓਗੇ ਕਿ ਮੰਗਲੀਕ ਦੋਸ਼ ਆਪਣਾ ਲੱਭ ਲਓਗੇ ਕਿ ਜਨਮ ਪੱਤਰੀ 'ਚ ਹੈ ਵੀ ਕਿ ਨਹੀਂ। ਸੋ ਲੁੱਟੇ ਜਾਣ ਤੋਂ ਬਚ ਜਾਓਗੇ। ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦਾ ਨਵਾਂ ਦੁਰਲੱਭ ਵਿਸ਼ਾ। ਅੱਜ ਮੈਂ ਤੁਹਾਨੂੰ ਉਹ ਸੱਤ ਪੱਕੇ ਤੇ ਪ੍ਰਮਾਣਿਤ ਵੈਦਿਕ ਉਪਾਅ ਦੱਸਣੇ ਆ ਜਿਨ੍ਹਾਂ ਨੂੰ ਕਰਨ ਦੇ ਨਾਲ ਮੰਗਲ ਦੀ ਇਹ ਤਿੱਖੀ ਅੱਗ ਸਿਰਫ ਤਿੰਨ ਹਫ਼ਤਿਆਂ 'ਚ ਸ਼ਾਂਤ ਹੋ ਜਾਣੀ ਹੈ। ਕਿੱਦਾਂ ਨਹੀਂ ਹੋਣਗੇ ਤੁਹਾਡੇ ਵਿਆਹ, ਕਿੱਦਾਂ ਨਹੀਂ ਹੋਣਗੇ ਰਿਸ਼ਤੇ? ਨਹੀਂ, ਹੁਣ ਰੋਣਾ ਧੋਣਾ ਕਰ ਦਿਓ ਬੰਦ। ਜੇ ਤੁਸੀਂ ਚਾਹੁੰਦੇ ਹੋ ਸੱਚਮੁੱਚ ਇਸ ਦੋਸ਼ ਨੂੰ ਭੰਗ ਕਰਨਾ ਤਾਂ ਇੱਕ ਵੀ ਉਪਾਅ ਮਿਸ ਨਹੀਂ ਕਰੋਗੇ। ਆਓ ਫਿਰ ਵੀਡੀਓ ਨੂੰ ਅੰਤ ਤੱਕ ਦੇਖੋਗੇ, ਵਿਧੀਵਤ ਢੰਗ ਨਾਲ ਇਹ ਉਪਾਅ ਕਰੋਗੇ, ਯਕੀਨਨ ਮੰਗਲੀਕ ਦੋਸ਼ ਖਤਮ ਹੋ ਜਾਏਗਾ ਔਰ ਤੁਹਾਡੇ ਵਿਆਹੁਤਾ ਜੀਵਨ ਵਿੱਚ ਆਉਣ ਵਾਲੀਆਂ ਜਿਹੜੀਆਂ ਸੰਭਾਵੀ ਰੁਕਾਵਟਾਂ ਗ੍ਰੰਥਾਂ 'ਚ ਵਰਣਿਤ ਨੇ ਉਹ ਕਦੀ ਵੀ ਤੁਹਾਡੇ ਆੜੇ ਨਹੀਂ ਆਉਣਗੀਆਂ, ਸੁਖੀ ਵਸੋਗੇ। ਸਭ ਤੋਂ ਪਹਿਲਾਂ ਤੁਸੀਂ ਕਰਨਾ Mangal ਸ਼ਾਂਤੀ ਹਵਨ, ਬਹੁਤ ਜ਼ਰੂਰੀ ਆ ਮੰਗਲ ਗ੍ਰਹਿ ਦੀ, ਕਿਉਂਕਿ ਅੱਗ ਵਰਗੀ ਤਸੀਰ ਸ਼ਾਂਤ ਕਰਨ ਲਈ ਸਾਨੂੰ ਹਵਨ ਹੀ ਕਰਨਾ ਪਏਗਾ। ਸੋ ਸਭ ਤੋਂ ਪ੍ਰਭਾਵੀ ਪਹਿਲਾ ਤਰੀਕਾ ਇਹ ਹੈ। ਤੁਸੀਂ ਇਹ ਮੈਂ ਦੱਸਾਂਗੀ ਕਿ ਇੱਕ ਇੱਕ ਤਾਂ ਕਰਨਾ ਬੀਜ ਮੰਤਰ, ਇੱਕ ਮੈਂ ਦਿਨ ਦੱਸ ਦੇਣਾ ਤੇ ਇੱਕ ਮੈਂ ਸਮੱਗਰੀ ਦੱਸ ਦੇਣੀ ਹੈ ਕਿ ਤੁਸੀਂ ਕੀ ਕੀ ਲਵੋਗੇ। ਸੋ ਮੁੱਖ ਮੰਤਰ ਮਗਨ Mangal ਸ਼ਾਂਤੀ ਹਵਨ ਦੇ ਲਈ ਓਮ ਅੰਗਾਰਕਾਏ ਨਮः। ਦਿਨ ਹੋਏਗਾ ਮੰਗਲਵਾਰ ਜਾਂ ਫਿਰ ਵੈਦਿਕ ਜੰਤਰੀ ਦੀ ਸ਼ੁਕਲ ਪੱਖ ਦੀ ਤ੍ਰਿਤੀਆ ਤਿਥੀ ਲੱਭ ਲੈਣੀ ਹੈ ਤੁਸੀਂ ਉਸ ਮਹੀਨੇ ਵਿੱਚ। ਸਮੱਗਰੀ ਕੀ ਲਵੋਗੇ? ਹਵਨ ਦੀ ਆਹੂਤੀ ਪਾਉਣੀ ਆ, ਉਸ ਵਿੱਚ ਗੁੜ ਲਾਉਂਗੇ, ਲਾਲ ਚੰਦਨ ਲਾਉਂਗੇ, ਤਿਲ ਲਾਉਂਗੇ ਤੇ ਕਣਕ ਦੀ ਆਹੂਤੀ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਫਿਰ Mangal ਸ਼ਾਂਤੀ ਹਵਨ ਜਿਹੜਾ ਹੈ ਉਹ ਮੁਕੰਮਲ ਮੰਨਿਆ ਜਾਏਗਾ। ਦੂਸਰਾ ਉਪਾਅ ਹਨੂਮਾਨ ਜੀ ਦੀ ਉਪਾਸਨਾ ਦਾ ਹੈ।
ਤੁਸੀਂ ਸਾਰੇ ਹੀ ਕਰਨੇ ਨੇ ਸੱਤ ਦੇ ਸੱਤ। ਹਰੇਕ ਮੰਗਲੀਕ ਲਈ ਹਨੂਮਾਨ ਚਾਲੀਸਾ ਤੇ ਬਜਰੰਗ ਬਾਣ ਦਾ ਪਾਠ ਸਭ ਤੋਂ ਤੇਜ਼ ਅਸਰਕਾਰਕ ਹੁੰਦਾ ਹੈ। ਤੁਸੀਂ ਮੰਗਲਵਾਰ ਤੇ ਸ਼ਨੀਵਾਰ ਚਾਲੀਸਾ ਦਾ ਪਾਠ ਕਰੋਗੇ। ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਸ੍ਰੀ ਹਨੂਮਾਨ ਜੀ ਨੂੰ ਲਾਲ ਚੋਲਾ ਤੇ ਚਮੇਲੀ ਦਾ ਤੇਲ ਮੰਦਰ 'ਚ ਚੜਾਓਗੇ। ਇੱਕ ਸੌ ਅੱਠ ਵਾਰ, ਭਾਵ ਇੱਕ ਮਾਲਾ ਓਮ ਹਨੂਮਤੇ ਨਮः ਦਾ ਜਾਪ ਕਰੋਗੇ। ਇਹ ਬੀਜ ਮੰਤਰ ਹੈ ਜੀ। ਇਸ ਤਰ੍ਹਾਂ ਤੁਸੀਂ ਦੂਸਰੇ ਉਪਾਅ ਵਜੋਂ ਹਨੂਮਾਨ ਜੀ ਦੀ ਉਪਾਸਨਾ ਕਰਨੀ ਹੈ। ਮੇਰੇ ਵੱਲੋਂ ਦੱਸਿਆ ਜਾ ਰਿਹਾ ਤੀਸਰਾ ਉਪਾਅ ਹੈ ਜਿਹੜਾ ਬਹੁਤ ਜ਼ਰੂਰੀ ਹੈ, ਮਸਟ ਹੈ, ਕੁੰਭ ਵਿਵਾਹ। ਕੁੰਭ ਵਿਆਹ ਦੇ ਨਾਂ ਤੇ ਬੜਾ ਠੱਗਦੇ ਆ, ਵੱਡੀਆਂ ਵੱਡੀਆਂ ਚਾਰਜਿਸ, ਵੱਡੀਆਂ ਵੱਡੀਆਂ ਫੀਸਾਂ ਰੱਖੀਆਂ ਹੋਈਆਂ, ਕਿਉਂ ਦੇਣੀਆਂ? ਕਰ ਸਕਦੇ ਹੋ ਘਰ। ਕੁੰਭ ਵਿਵਾਹ ਜਾਂ ਸ਼ਾਲਿਗ੍ਰਾਮ ਵਿਵਾਹ ਕਹਿੰਦੇ ਇਹਨੂੰ। ਜੇ ਕੁੜੀ ਜਾਂ ਮੁੰਡੇ ਦੀ ਜਨਮ ਕੁੰਡਲੀ ਦੇ ਵਿੱਚ ਮੰਗਲ ਪਹਿਲੇ, ਚੌਥੇ, ਸੱਤਵੇਂ, ਅੱਠਵੇਂ, ਬਾਰ੍ਹਵੇਂ, ਮੈਂ ਫਿਰ ਦੁਹਰਾ ਦਿੰਨੀ ਹਾਂ, ਜੇ ਤੁਹਾਡੀ ਜਨਮ ਪੱਤਰੀ ਵਿੱਚ ਮੰਗਲ ਗ੍ਰਹਿ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ ਫਿਰ ਬਾਰ੍ਹਵੇਂ ਘਰ ਵਿੱਚ ਹੋਏ, ਤਦ ਵਿਆਹ ਤੋਂ ਪਹਿਲਾਂ ਕੁੰਭ ਵਿਵਾਹ ਕਰਨਾ ਦੋਸ਼ ਭੰਗ ਕਰਦਾ ਹੈ। ਇੰਜ ਮੰਗਲ ਦੀ ਐਨਰਜੀ ਪਹਿਲਾਂ ਹੀ ਨਿਰਵਕਾਰ ਹੋ ਜਾਂਦੀ ਹੈ। ਚੌਥਾ ਉਪਾਅ, ਮੰਗਲ ਬੀਜ ਮੰਤਰ ਜਾਪ ਕਰਦੇ ਰਹਿਣਾ ਆ। ਨਿਯਮਤ ਜਾਪ ਨਾਲ ਗ੍ਰਹਿ ਦੀ ਐਨਰਜੀ ਨਿਰਵਕਾਰ ਹੋ ਜਾਂਦੀ ਹੈ। ਤੁਸੀਂ ਜਿਹੜਾ ਮੰਤਰ ਪੜ੍ਹਨਾ ਹੈ, ਓਮ ਕ੍ਰਾਮ ਕਰੀਮ ਕਰੌਂ ਸਹਿ ਪੌਮਾਏ ਨਮः, ਓਮ ਕ੍ਰਾਮ ਕਰੀਮ ਕਰੌਮ ਸਹਿ ਪੌਮਾਏ ਨਮः। ਇਹ ਡਿਸਕ੍ਰਿਪਸ਼ਨ 'ਚ ਮੈਂ ਦਿੱਤੇ ਹੋਣੇ ਆ ਸੱਚੀ, ਉੱਥੇ ਮੈਂ ਲਿਖ ਦਊਂਗੀ ਤੇ ਤੁਸੀਂ ਉੱਥੋਂ ਹੀ ਪੜ੍ਹ ਲੈਣਾ। ਇਹ ਤੁਸੀਂ ਲਗਭਗ ਚਾਲੀ ਦਿਨ ਲਗਾਤਾਰ ਕਰਨਾ ਤੇ ਹਰ ਰੋਜ਼ ਇੱਕ ਮਾਲਾ ਇਸ ਦੀ ਬੀਜ ਮੰਤਰ ਦੀ ਕੱਢਣੀ ਹੈ। ਸੋ ਨੋਟ ਕਰ ਲਿਆ, ਮੰਗਲ ਬੀਜ ਮੰਤਰ ਜਾਪ। ਪੰਜਵਾਂ ਉਪਾਅ ਤੁਸੀਂ ਕਰੋਗੇ, ਮੰਗਲਵਾਰ ਸਵੇਰੇ ਮਿੱਟੀ ਦਾ ਲੋਟਾ ਲੈ ਲੈਣਾ, ਇੱਕ ਮਿੱਟੀ ਦਾ ਭਾਂਡਾ ਲੈਣਾ ਹੈ, ਕੁੱਜਾ, ਉਸ ਦੇ ਨਾਲ ਲੈਣਾ ਤੁਸੀਂ ਇੱਕ ਤੇਲ ਦਾ ਦੀਵਾ ਜਗਾਉਣਾ ਹੈ। ਘਰ ਦੇ ਮੁੱਖ ਦਰਵਾਜ਼ੇ ਤੇ ਮਿੱਟੀ ਦਾ ਲੋਟਾ ਰੱਖ ਦੇਣਾ, ਉਸ ਲੋਟੇ ਨੂੰ ਖਾਲੀ ਨਹੀਂ ਰੱਖਣਾ। ਉਸ ਕੁੱਜੇ ਦੇ ਵਿੱਚ ਤੁਸੀਂ ਪਾਓਗੇ ਥੋੜ੍ਹਾ ਜਿਹਾ ਗੁੜ, ਥੋੜ੍ਹੇ ਜਿਹੇ ਕਾਲੇ ਤਿਲ ਤੇ ਓਮ ਅੰਗਾਰਕਾਏ ਨਮः ਦਾ ਕੇਵਲ ਗਿਆਰਾਂ ਵਾਰ ਜਾਪ ਕਰਨਾ। ਇੰਜ ਕਰਨ ਨਾਲ ਇਹ ਦੋਸ਼ ਨੂੰ ਸਿਰਫ ਸ਼ਾਂਤੀ ਨਹੀਂ ਕਰੇਗਾ, ਦੋਸ਼ ਭੰਗ ਯੋਗ ਵੀ ਬਣਾਏਗਾ। ਛੇਵਾਂ ਉਪਾਅ ਹੈ ਲਾਲ ਕੱਪੜੇ, ਗੁੜ ਤੇ ਮੂੰਗੀ ਦੀ ਜਿਹੜੀ ਦੇਣੀ ਹੈ ਦਕਸ਼ਣਾ। ਹਰ ਮੰਗਲਵਾਰ ਤੁਸੀਂ ਕੀ ਕਰੋਗੇ, ਇੱਕ ਲਾਲ ਰੰਗ ਦਾ ਕੱਪੜਾ ਲੈ ਲੈਣਾ, ਜਿੰਨੀ ਕੁ ਸਮੱਗਰੀ ਪਾਉਣੀ ਹੈ, ਕੱਪੜੇ ਦੀ ਪੈਮਾਇਸ਼ ਉਨੀ ਹੀ ਹੋਏਗੀ। ਉਸ ਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਲਓਗੇ, ਥੋੜ੍ਹੀ ਜਿਹੀ ਮੂੰਗ ਪਾਓਗੇ, ਪੋਟਲੀ ਬੰਨ੍ਹ ਲੈਣੀ ਹੈ, ਦਾਨ ਕਰ ਦੇਣੀ ਹੈ। ਇਹ ਮੰਗਲ ਦੀ ਅਗਨੀ ਤਸੀਰ ਨੂੰ ਨਰਮ ਕਰਦਾ ਤੇ ਵਿਆਹ ਦਾ ਸਹੀ ਸਮਾਂ ਖੋਲ੍ਹਦਾ। ਜਿੰਨੇ ਬੈਰੀਕੇਡਸ ਨੇ ਤੁਹਾਡੇ ਸੰਜੋਗਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ, ਉਹ ਸਭ ਖੁੱਲ੍ਹ ਜਾਣਗੇ। ਸੱਤਵਾਂ ਆਖਰੀ ਉਪਾਅ, ਵੈਦਿਕ ਮੰਗਲ ਤ੍ਰਿਪਾਠੀ ਉਪਾਅ। ਤਿੰਨ ਮੰਗਲਵਾਰ ਲਗਾਤਾਰ ਤੁਸੀਂ ਇਹ ਤਿੰਨ ਮੰਤਰ ਜਾਪ ਕਰਨੇ ਆ। ਤਿੰਨੋਂ ਹੀ ਮੈਂ ਬੋਲਣ ਲੱਗੀ ਹਾਂ, ਧਿਆਨ ਨਾਲ ਕਾਪੀ ਤੇ ਨੋਟ ਕਰ ਲਓ। ਓਮ ਕ੍ਰਾਮ ਕਰੀਮ ਕ੍ਰੋਮ ਸਹਿ ਭੌਮਾਏ ਨਮः, ਓਮ ਹਨੂਮਤੇ ਨਮः, ਓਮ ਨਮੋ ਨਾਰਾਇਣ। ਉਪਰੋਕਤ ਦੱਸੇ ਉਪਾਅ ਜਦੋਂ ਮੇਰੇ ਪਿਆਰੇ ਦਰਸ਼ਕ ਜਿਹੜੇ ਮੰਗਲੀਕ ਦੋਸ਼ ਤੋਂ ਪੀੜਤ ਨੇ, ਕੋਈ ਹੱਲ ਨਹੀਂ ਲੱਭ ਰਿਹਾ, ਨਿਰਾਸ਼ਾ ਦੀ ਅੱਗ ਵਿੱਚ ਸੜ ਰਹੇ ਨੇ, ਉਹ ਜਦੋਂ ਇਹਨਾਂ ਨੂੰ ਵਿਧੀਵਤ ਢੰਗ ਨਾਲ ਕਰਨਗੇ ਸੱਚੀ ਨਿਸ਼ਠਾ ਨਾਲ, ਤਾਂ ਫਿਰ ਤਿੰਨ ਹਫ਼ਤਿਆਂ ਦੇ ਵਿੱਚ ਗਰੰਟਿਡ Mangal dosh ਦਾ ਅਸਰ ਖਤਮ ਹੋਣਾ ਸ਼ੁਰੂ ਹੋ ਜਾਏਗਾ। ਇਹ ਸੱਤ ਉਪਾਅ ਹੀ ਮੁੱਖ ਤੌਰ ਤੇ ਪ੍ਰਮਾਣਿਤ Mangal dosh ਭੰਗ ਉਪਾਅ ਨੇ। ਸੋ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ Mangal dosh ਭੰਗ ਉਪਾਅ ਜਿਹੜੇ ਸੱਤ ਸੀ, ਔਰ ਸੱਤਾਂ ਦੀ ਕੀਮਤ ਬਾਹਰ ਬਾਜ਼ਾਰ 'ਚ ਦੇਖੋ ਦੁਕਾਨਦਾਰਾਂ ਕੋਲ ਕਿੰਨੀ ਕੁ ਹੈ, ਇਹ ਤੁਹਾਡੇ ਸਾਰੇ ਪੈਸੇ ਬਚ ਜਾਣਗੇ। ਜਿਨ੍ਹਾਂ ਦੇ ਨਾਲ ਜਦੋਂ ਤੁਸੀਂ ਕਰੋਗੇ ਤਾਂ ਦੋਸ਼ ਸਿਰਫ ਸ਼ਾਂਤ ਹੀ ਨਹੀਂ ਹੋਣਾ, ਪੂਰੀ ਤਰ੍ਹਾਂ ਨਿਰਵਕਾਰ ਹੋ ਜਾਊ, ਜ਼ੀਰੋ ਉਸ ਦੀ ਐਨਰਜੀ ਰਹਿ ਜਾਣੀ ਹੈ ਤੇ ਉਹ ਦੋਸ਼ ਭੰਗ ਹੋ ਜਾਏਗਾ। ਇਹਦੇ ਨਾਲ ਮੰਗਲ ਦੀ ਤਿੱਖੀ ਅੱਗ ਸ਼ਾਂਤ ਹੋ ਜਾਣੀ ਹੈ ਤੇ ਤੁਹਾਡਾ ਵਿਆਹੁਤਾ ਜੀਵਨ ਵਿੱਚ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਹੋਏਗਾ। ਇੱਕ ਕਮੈਂਟ ਦਾ ਜਵਾਬ ਜ਼ਰੂਰ ਦਿਓ ਮੈਨੂੰ। ਮੇਰਾ ਸਵਾਲ ਤੁਹਾਡੇ ਲਈ ਹੈ ਕਿ ਹੁਣ ਤੱਕ ਮੈਂ ਤੁਹਾਨੂੰ ਸੱਤ ਉਪਾਅ ਦੱਸਿਆ, ਉਹਨਾਂ ਦੇ ਵਿੱਚ ਇੱਕ ਦੱਸਿਆ ਹੈ ਹਨੂਮਾਨ ਜੀ ਦੀ ਉਪਾਸਨਾ ਕਰਨੀ ਹੈ, ਨੰਬਰ ਦੋ ਉਪਾਅ ਸੀ, ਤੇ ਇੱਕ ਮੈਂ ਦੱਸਿਆ ਕੁੰਭ ਵਿਵਾਹ, ਨੰਬਰ ਤਿੰਨ ਉਪਾਅ। ਸਭ ਤੋਂ ਜ਼ਿਆਦਾ ਪ੍ਰਸਿੱਧ ਇਹ ਦੋ ਉਪਾਅ ਨੇ। ਤੁਸੀਂ ਆਪਣੀ ਕੁੰਡਲੀ ਦੇ ਦੋਸ਼ਾਂ ਨੂੰ ਸ਼ਾਂਤ ਕਰਨ ਲਈ ਪਹਿਲਾਂ ਕਿਹੜਾ ਉਪਾਅ ਕਰਨ ਜਾ ਰਹੇ ਹੋ, ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਹਾਂ, ਜੇ ਤੁਹਾਡੇ ਮਨ ਦੇ ਵਿੱਚ ਆਪਣੇ Manglik dosh ਦੋਸ਼ ਬਾਰੇ ਕੋਈ ਰੱਤੀ ਭਰ ਵੀ ਸ਼ੰਕਾ, ਕੋਈ ਸਵਾਲ ਪੈਦਾ ਹੁੰਦਾ ਹੈ, ਤਾਂ ਮੈਨੂੰ ਖੁਸ਼ੀ ਹੋਏਗੀ ਤੁਹਾਡੇ ਉਸ ਲਿਖੇ ਹੋਏ ਕਮੈਂਟ ਵਿੱਚ ਪ੍ਰਸ਼ਨ ਦਾ ਜਵਾਬ ਮੈਂ ਲੌਜੀਕਲੀ ਦਵਾਂਗੀ। ਹੋ ਸਕਦਾ ਮੈਂ ਇੱਕ ਵੀਡੀਓ ਹੋਰ ਬਣਾ ਲਾਂ, ਪਰ ਆਪਣੇ ਸ਼ੰਕੇ ਜ਼ਰੂਰ ਲਿਖਿਓ, ਸਭ ਸਵਾਲਾਂ ਦੇ ਜਵਾਬ ਮਿਲਣਗੇ। ਸੋ ਮੇਰੇ ਪਿਆਰੇ ਦਰਸ਼ਕੋ, ਇਹ ਸੀ Manglik dosh ਦੇ ਉਹ ਸੱਤ ਮੁੱਖ ਤੇ ਸਭ ਤੋਂ ਜ਼ਰੂਰੀ ਉਪਾਅ ਜੋ ਤੁਹਾਡੇ ਵਿਆਹੁਤਾ ਜੀਵਨ ਦੇ ਵਿੱਚ ਸੁੱਖ ਲਿਆ ਸਕਦੇ ਆ। ਯਾਦ ਰੱਖਿਓ, ਇਹ ਉਪਾਅ ਸਿਰਫ ਮੇਰੇ ਕਹਿਣ ਤੇ ਨਹੀਂ, ਇਹ ਸਾਡੇ ਬਹੁਤ ਬਹੁਤ ਸਦੀਆਂ ਪੁਰਾਣੇ ਵੈਦਿਕ ਗ੍ਰੰਥਾਂ ਦੁਆਰਾ ਪ੍ਰਮਾਣਿਤ ਨੇ, ਔਥੈਂਟਿਕ ਨੇ। ਜੇ ਤੁਹਾਨੂੰ ਇਹ ਜਾਣਕਾਰੀ ਸੱਚਮੁੱਚ ਲਾਭਕਾਰੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਇਸ ਨੂੰ ਉਹਨਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਕਰੋ ਜਿਨ੍ਹਾਂ ਦੇ ਬੱਚੇ ਮੰਗਲੀਕ ਨੇ ਜਾਂ ਉਹ ਖੁਦ ਮੰਗਲੀਕ ਦੋਸ਼ ਤੋਂ ਪਰੇਸ਼ਾਨ ਹੈ, ਤਾਂ ਜੋ ਉਹਨਾਂ ਨੂੰ ਇਸ ਡਰ ਤੋਂ ਨਿਜਾਤ ਮਿਲ ਸਕੇ। ਇਹ ਬੇਹੱਦ ਆਸਾਨ ਤੇ ਸੌਖੇ ਘਰ ਵਿੱਚ ਕਰਨ ਵਾਲੇ ਉਪਾਅ ਨੇ ਜਿਹੜੇ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਮੇਰੇ ਚੈਨਲ Dr thirteen Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਸੀਂ ਪੁਰਾਤਨ ਵੈਦਿਕ ਜੋਤਿਸ਼ ਨਾਲ ਸੰਬੰਧਿਤ ਅਜਿਹੀ ਕੋਈ ਵੀ ਪ੍ਰਮਾਣਿਤ ਜਾਣਕਾਰੀ ਮਿਸ ਨਾ ਕਰ ਸਕੋ। ਮੈਂ ਤੁਹਾਨੂੰ ਦੁਬਾਰਾ ਮਿਲਾਂਗੀ ਕੱਲ੍ਹ ਹੀ ਇੱਕ ਨਵੀਂ ਵੀਡੀਓ ਦੇ ਨਾਲ। ਰੱਖਣਾ ਆਪਣਾ ਖਿਆਲ, ਢੇਰ ਸਾਰੀਆਂ ਦੁਆਵਾਂ ਨਾਲ। Till then, bye bye.